ਪੱਥਰ ਰੱਖਣਾ ਹਲਕਾ ਵਿਧਾਇਕ ਵਿਜੇ ਸਿੰਘ ਲਾ ਜੀ ਨੇ ਆਉਣਾ ਸੀਗਾ ਠੀਕ ਹੈ ਜੀ ਠੀਕ ਹੈ ਇਹ ਜਦੋਂ ਇੱਥੇ ਪੱਥਰ ਪਹੁੰਚਿਆ ਹਾਂਜੀ ਆ ਸ਼੍ਰੀਮਤੀ ਜਸਵੀਰ ਕੌਰ ਸਰਪੰਚ ਗ੍ਰਾਮ ਪੰਚਾਇਤ ਗੁੜਥੜੀ ਅਸੀਂ ਅਕਾਲੀ ਸਰ ਨਾਲ ਸੰਬੰਧਤ ਹਾਂ ਜੀ ਠੀਕ ਜੀ ਇਹਦੇ ਤੇ ਚੇਪੀ ਲਾਤੀ ਇੱਥੇ ਕਾਲੇ ਰੰਗ ਦੀ ਜਦੋਂ ਅਸੀਂ ਸਵੇਰੇ ਦੇਖਿਆ ਵੀ ਇਹ ਤੇ ਚੇਪੀ ਲੱਗੀ ਹੋਈ ਹੈ ਹਾਂਜੀ ਅਸੀਂ ਉਹ ਚੇਪੀ ਲਾਤੀ ਹਾਂਜੀ ਹੁਣ ਵੀ ਐਨ ਡੀ ਆਰ ਦੇ ਆਜੀ ਸਾਹਿਬ ਖੜੇ ਆ ਗੁਰਪ੍ਰੀਤ ਸਿੰਘ ਗੱਲ ਕਰਦੇ ਮੈਂ ਜਦੋਂ ਇੱਥੇ ਆਇਆ ਮੈਨੂੰ ਕਹਿੰਦੇ ਸਰਪੰਚ ਗੱਲ ਸੁਣ ਕਹਿੰਦੇ ਯਾਰ ਸਾਨੂੰ ਉੱਪਰੋਂ ਹੁਕਮ ਹੈ ਵੀ ਜਿਵੇਂ ਉਹ ਉਦਘਾਟਨ ਹੋਊਗਾ ਇਹਦੇ ਤੇ ਅਸੀਂ ਕਾਲਸ ਫੇਰ ਕੇ ਜਸਵੀਰ ਕੌਰ ਦੇ ਪਿੰਡ ਦੀ ਚੁਣੀ ਹੋਈ ਸਰਪੰਚ ਤੇ ਨੁਮਾਇंदे ਦੇ ਪਿੰਡ ਦੇ ਤੇ ਫੇਰ ਅਸੀਂ ਉਦਘਾਟਨ ਕਰਾਂਗੇ ਅਸੀਂ ਆਖਿਆ ਜੀ ਚਲੋ ਠੀਕ ਹੈ ਤੁਸੀਂ ਇਹਦੇ ਤੇ ਕਾਲਾ ਰੰਗ ਮਾਰ ਦਿਓ ਕਰ ਦਿਓ ਪਰ ਅਸੀਂ ਇਹ ਸਾਹਮਣੇ ਮਾਰਾਂਗੇ ਜਦੋਂ ਐਮਐਲ ਸਭਾ ਆਗੇ ਸਾਡੇ ਸਾਰਿਆਂ ਦੇ ਖੜੇ ਤੇ ਉਹ ਰੰਗ ਮਾਰ ਦਿਓ ਅਸੀਂ ਘਰੇ ਵਗ ਜਾਗੇ ਅਸੀਂ ਪੰਚਾਇਤ ਨਹੀਂ ਆਉਂਗੇ ਦੱਸੋ ਇਹਦੇ ਵਿੱਚ ਸਾਡੀ ਕੀ ਗਲਤੀ ਹੈ ਕੋਈ ਨਾ ਪੁੱਛੇ ਇੱਥੇ ਅਸੀਂ ਆ ਪਿੰਡ ਦੀ ਜਿਹੜੀ ਜਥੇਵੰਦੀ ਹੈ ਝਾੜੂ ਦੀ ਉਹਨਾਂ ਨੂੰ ਪੁੱਛਿਆ ਵੀ ਦੱਸੋ ਭਾਈ ਕੀ ਗੱਲ ਆ ਸਾਰੇ ਖੜੇ ਆ ਤੁਸੀਂ ਕਰ ਲੋ ਕਲੀਅਰ ਜੇ ਇਹ ਤੇ ਰੰਗ ਮ ਤਾਂ ਮਾਰਦੇ ਕੋਈ ਗੱਲ ਨਹੀਂ ਮੁੱਖ ਮੰਤਰੀ ਸਾਹਿਬ ਨੇ ਉੱਪਰ ਕੇਂਦਰ ਦੀ ਸਰਕਾਰ ਹੈ ਬੀਜੇਪੀ ਦੀ ਕਿਤੇ ਜਿੱਥੇ ਉਹਨਾਂ ਦੀ ਕੁਰਸੀ ਲੱਗੀ ਹੁੰਦੀ ਹੈ ਕਿਤੇ ਭਵੰਤਮਾਨ ਦੇ ਨਾਂ ਤੇ ਕਿਸ ਨੇ ਰੰਗ ਮਾਰਿਆ ਉੱਥੇ ਕਦੇ ਕਿਸੇ ਨੇ ਕਾਲ ਸਫੇਰੀਆ ਵੀ ਤੈਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਮੰਨਦੇ ਇਹ ਲੋਕਾਂ ਦੀ ਚੁਣੀ ਹੋਈ ਪੰਚਾਇਤ ਹੈ ਇਲੈਕਟਿਡ ਬਾਡੀ ਹੈ ਸੰਵਿਧਾਨਕ ਬਾਡੀ ਹੈ ਉਹ ਦੇਖੋ ਤੇ ਐਮਐਲਏ ਸਾਹਿਬ ਹੋਗੇ ਸਾਰੇ ਹੋਰ ਬੁੱਝੀਗਾ ਚਲੋ ਠੀਕ ਹੈ ਦੇਖੋ ਐਮਐਲਏ ਸਾਹਿਬ ਮੈਂ 1 ਮਿੰਟ ਆ ਸਾਰੇ ਐਮਐਲਏ ਸਾਹਿਬ ਦੋ ਵਾਰੀ ਐਮਐਲਏ ਸਾਹਿਬ ਦੋ ਵਾਰੀ ਯਾਰ 1 ਮਿੰਟ ਐਮਐਲਏ ਸਾਹਿਬ ਦੋ ਵਾਰੀ ਪਿੰਡ ਚ ਆਏ ਨੇ ਦੋਨੇ ਵਾਰ ਅਸੀਂ ਹਾਰ ਪਾ ਕੇ ਸਵਾਗਤ ਕੀਤਾ ਆਪ ਖੁਦ ਅਸੀਂ ਉਹਨਾਂ ਨੂੰ ਸਰਵ ਕੀਤਾ ਚਾਹ ਪਾਣੀ ਪਿਆ ਅੱਜ ਵੀ ਅਸੀਂ ਹਾਰ ਲਈ ਬੈਠੇ ਆ ਪੰਚਾਇਤ ਵਾਲੋਂ ਪੰਚਾਇਤ ਦਾ ਕੰਮ ਆ ਅੰਨੀ ਪੱਥਰ ਕਿਹਨੇ ਤਿਆਰ ਕਰਵਾਇਆ ਪੰਚਾਇਤ ਨੇ ਖੁਦ ਇੱਟਾਂ ਫੜਾਈਆਂ ਨੇ ਅਸੀਂ ਤਿਆਰ ਕਰਵਾਇਆ 15000 ਰੁਪਏ ਲਾਇਆ ਇਹ ਤੇ ਸਾਰੀ ਪੰਚਾਇਤ ਖੜੀ ਆ ਸਾਰਾ ਨਗਰ ਖੜ ਇਦੇ ਵਿੱਚ ਸਾਡੀ ਗਲਤੀ ਦੱਸੋ ਜੀ ਕੋਈ ਨਾ ਕਰਦਾ ਪਤਾ ਕਰ ਕੋਈ ਗੱਲ ਨਾ ਕਰਦੇ ਆਉਂਦੇ ਇੱਥੇ ਪੁੱਛ ਲਓ ਆਪਣੇ ਵੀ ਆਪਣੇ ਆਪਣੇ ਨਾਲ ਤਾਂ ਕੋਈ ਬੱਸ ਨਹੀਂ ਲੋੜ ਨਹੀਂ ਕੋਈ ਆਪਣ ਨੂੰ ਕਿਸੇ ਗੱਲ ਦਾ ਪਤਾ ਨਹੀਂ ਨਾ ਯਾਰ ਮੇਰੀ ਕਸਮ ਮੈਂ ਕਰਨਾ ਕੋਈ